ਜੀ, ਆਪ ਜੀ ਅਪਾਰ ਕਿਰਪਾ ਮਿਹਰਮਤਾਂ ਦਾ ਸਦਕਾ ਮਹਾਰਾਜ ਸਰਪੰਚ ਸਾਹਿਬ, ਸਰਪੰਚ ਸਾਹਿਬ ਕੁਲਦੀਪ ਸਿੰਘ ਮਹਾਰਾਜ ਜੀ ਹੋਰ ਬੇਅੰਤ ਸੰਗਤਾਂ ਮਹਾਰਾਜ ਜੀ ਆਪ ਜੀ ਦੇ ਚਰਨਾਂ ਕਮਲਾਂ ਵਿਖੇ ਨਿਛਾਵਰ ਹੋ ਕਰਕੇ ਅਰਦਾਸ ਬੇਨਤੀ ਜੋ ਜੀ ਕਰ ਰਹੀਆਂ ਹਨ। ਪਿਤਾ ਜੀ, ਸਭ ਤਰ੍ਹਾਂ ਕਰਕੇ ਮਿਹਰਾਂ ਦੇ ਨਾਲ ਨਿਵਾਜਣਾ, ਖੁਸ਼ੀਆਂ ਬਖਸ਼ ਦੇਣੀਆਂ, ਜੋ ਭਾਵਨਾਵਾਂ ਹਨ ਪਾਤਸ਼ਾਹ ਜੀ ਗੁਰਮੁਖ ਪਿਆਰਿਆਂ ਦੀਆਂ, ਪਾਤਸ਼ਾਹ ਜੀ ਉਹ ਤੁਸੀਂ ਕਿਰਪਾ ਕਰਕੇ ਕਬੱਡੀ ਮਹਾਰਾਜ ਸੰਪੂਰਨ ਕਰ ਦੇਣੀਆਂ। ਥਿਰ ਕਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ, ਇਹ ਬਹੁਤ ਵੱਡਾ ਕਾਜ ਹੈ। ਮਹਾਰਾਜ, ਕਿਰਪਾ ਕਰਕੇ ਆਪਣੇ ਬੱਚਿਆਂ ਦੀ ਰਾਖੀ ਕਰਨੀ, ਚੜ੍ਹਦੀਆਂ ਕਲਾ ਕਰਨੀਆਂ, ਹਰ ਮੈਦਾਨ ਫਤਿਹ, ਦੇਸਾਂ ਪ੍ਰਦੇਸਾਂ ਬੱਚਿਆਂ ਤੇ ਮਿਹਰਾਂ ਭਰਿਆ ਹੱਥ ਰੱਖਣਾ। ਆਉਣ ਵਾਲਾ ਸਮਾਂ ਸਭ ਸੰਗਤਾਂ ਨੂੰ ਮਹਾਰਾਜ ਸੰਪੂਰਨ ਕਰਵਾ ਦੇਣਾ। ਚੜ੍ਹਦੀਆਂ ਕਲਾ ਪ੍ਰਸ਼ਾਦੀ ਦੇ ਸਦਕੇ ਹਾਜ਼ਰ ਹੈ ਮਹਾਰਾਜ ਜੀ, ਪ੍ਰਵਾਨ ਕਰੋ। ਪ੍ਰਵਾਨ ਹੋਇਆ ਪ੍ਰਸ਼ਾਦ ਪਿਆਰੀ ਸਾਧ ਸੰਗਤ ਵਿੱਚ ਵਰਤੇ, ਜੋ ਜੀ ਛਕੇ। ਪ੍ਰਗਟ ਗੁਰਾਂ ਕੀ ਜੋ ਪ੍ਰਭ ਕੋ ਮਿਲ ਬੋਚ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਕੀ ਰਹਿਣਾ। ਖੁਆਰ ਹੋਏ ਸਭ ਮਿਲੇਂਗੇ, ਬਚੈ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੈ ਸੋ ਉਤਰੇ। ਜੋ ਸ਼ਰਧਾ ਕਰ ਸੇਵੰਦੇ, ਵਾਹਿਗੁਰੂ ਪਾਰ ਉਤਾਰਨ। ਖੰਡਾ ਜਾ ਕੈ ਹੱਥ ਮੈਂ ਕਲਗੀ ਸੋਏ।